ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਦੁਪਹਿਰ ਦੇ ਵੱਜ ਗਏ 3, 3:15 ਹੋ ਗਏ। ਚਾਹ ਆਪਾਂ ਧਰ ਆਏ ਆ, ਅਮਲੀਆਂ ਦਾ ਚਾਹ ਦਾ ਟਾਈਮ ਹੋ ਗਿਆ ਹਨਾ। ਵੀਰਾਜ ਨੇ ਪੀਣੀ ਚਾਹ। ਤੇ ਵੀਰਾਜ ਦੀ ਨਾ ਇੱਥੇ ਘੁੱਗੀ ਆਉਂਦੀ ਆ, ਉਹਨੂੰ ਕਹੂਗਾ ਵੀ ਜਾਣੀ ਕਿ ਵੀ ਮੇਰੀ ਆ ਇਹ, ਤੇ ਆਪਾਂ ਉਹਨੂੰ ਚੌਲ ਪਾ ਦਿੰਨੇ ਆ ਬਾਹਰ, ਚੌਲ ਖਾਣ ਆਉਂਦੀ ਆ। ਤੇ ਫਿਰ ਬੜਾ ਖੁਸ਼ ਹੁੰਦਾ ਜਦੋਂ ਇੱਥੇ ਆਉਂਦੀ ਆ। ਤੁਹਾਨੂੰ ਦਿਖਾਉਣੀ ਆ ਮੈਂ। ਇੱਥੇ ਬਾਹਰ ਇਦਾਂ ਚੌਲ ਪਾ ਦਈਦੇ ਆ ਤੇ ਫਿਰ ਉਹ ਖਾ ਜਾਂਦੀ ਆ ਆ ਕੇ। ਤੇ ਇਹ ਭਾਈ ਸਾਹਿਬ ਹੋਣੀ ਇੱਧਰ ਵੇਖ, ਹੁਣ ਵੀ ਉਹਦੀ ਉਡੀਕ 'ਚ ਬੈਠਾ ਦੱਸਦਾ। ਕਿੱਥੇ ਆ ਘੁੱਗੀ? ਕਿੱਥੇ ਸੋਨਾ? ਹਾਂ, ਕਿੱਥੇ ਆ? ਕਿੱਥੇ ਘੁੱਗੀ? ਚਲੋ ਸਤਿ ਸ਼੍ਰੀ ਅਕਾਲ ਕਰੋ ਪਹਿਲਾਂ ਸਾਰਿਆਂ ਨੂੰ। ਓਕੇ, ਇੱਧਰ ਨੂੰ ਮੂੰਹ ਕਰਕੇ ਥੋੜੀ। ਓ ਤੇ ਗਰਮੀ ਅੱਜ ਵੀ ਬਹੁਤ ਹੋਈ ਪਈ ਆ, ਧੁੱਪ ਨਿਕਲੀ ਹੋਈ ਕਾਫੀ, ਬਹੁਤ ਧੁੱਪ ਆ। ਤੂਫਾਨ ਜਿਹੜਾ ਆ ਕੇ ਗਿਆ ਹਨਾ, ਉਦੋਂ ਬਾਅਦ ਫੇਰ ਥੋੜੇ ਜਿਹੇ ਦਿਨ ਠੰਡਾ ਰਿਹਾ, ਹੁਣ ਫੇਰ ਗਰਮੀ ਹੋ ਗਈ। ਵੀਰਾਜ, ਚਾਹ ਆਪਾਂ ਧਰ ਕੇ ਆਏ ਹੋਏ ਆ ਉਧਰ, ਚਾਹ ਮਿੱਠਾ ਪਾਉਨੇ ਆ। ਜਸਪ੍ਰੀਤ ਵੀ ਮੈਂ ਫਿਰਦੀ ਅੱਖਾਂ ਜੀਆਂ ਮਲਦੀ। ਇੱਧਰ ਧਰੀ ਹੋਈ ਆਪਣੀ ਚਾਹ, ਉਬਲ ਗਿਆ ਪਾਣੀ, ਪਾ ਦਈਏ ਇਹਦੇ ਚ ਚਾਹ ਮਿੱਠਾ। ਜਸਪ੍ਰੀਤ ਦੀਆਂ, ਵੀਰਾਜ ਦੀਆਂ ਸ਼ੀਸ਼ੀਆਂ ਬੋਲ ਕਰਨੀਆਂ ਰੱਖ ਗਈ ਆ। ਹਾਏ ਹਾਏ। ਕਿਤੇ ਚੱਲ ਜਾਓ ਹਨਾ, ਆਪਾਂ ਚਾਹ ਬਿਨਾਂ ਨਹੀਂ ਰਹਿ ਸਕਦੇ। ਪਰ ਅਸੀਂ ਜਦੋਂ ਕੋਈ ਭੈਣ ਭਰਾ ਆਵੇ, ਰਿਸ਼ਤੇਦਾਰ, ਉਦੋਂ ਹੀ ਆ ਆਪਣੇ ਕੋਈ, ਅਸੀਂ ਦੂਹਰੀ ਵਾਰ ਜਾਂ ਦੂਜੀ ਤੋਂ ਤੀਜੀ ਵਾਰ ਚਾਹ ਬਣ ਜੇ, ਸ਼ੱਕਰ ਪਾਈ ਦੀ ਚਾਹ 'ਚ। ਤੇ ਨਹੀਂ ਬਸ ਅਸੀਂ ਸਵੇਰੇ ਤੇ ਸ਼ਾਮ, ਬਸ ਦੋ ਟਾਈਮ ਚਾਹ ਬਣਦੀ ਸਾਡੀ, ਸਿਰਫ ਦੋ ਟਾਈਮ। ਸਵੇਰੇ ਜਿਹੜੀ ਆਪਾਂ ਉੱਠ ਕੇ ਪੀਂਦੇ ਆ ਤੇ ਦੁਪਹਿਰੇ। ਤੇ ਇੱਧਰ ਆਪਣੀਆਂ ਰੱਖੀਆਂ ਹੋਈਆਂ ਧੋ ਕੇ ਭਿੰਡੀਆਂ, ਭਿੰਡੀਆਂ ਧੋ ਕੇ ਰੱਖੀਆਂ, ਸੁੱਕ ਹੀ ਗਈਆਂ ਤਕਰੀਬਨ, ਉਹਨਾਂ ਨੂੰ ਕੱਟ ਲੈਂਦੇ ਆ। ਤੇ ਅੱਜ ਵੀਰਾਜ ਨੂੰ ਲੈ ਕੇ ਜਾਵਾਂਗੇ ਗੇਮ ਸੈਂਟਰ। ਤੇ ਅੱਗੇ ਵੀ ਇੱਕ ਦਿਨ ਅਸੀਂ ਗਏ ਸੀਗੇ, ਤੇ ਅੱਜ ਉਦੋਂ ਵੀਡੀਓ ਨਹੀਂ ਬਣਾਈ ਸੀ, ਅੱਜ ਦੇਖਾਂਗੇ, ਵੀਡੀਓ ਬਣਾਵਾਂਗੇ, ਤੁਹਾਨੂੰ ਦਿਖਾਵਾਂਗੇ। ਇੱਧਰ ਦੇਖੋ ਵੀਰਾਜ ਸਿੰਘ ਮੈਨੂੰ ਪਿਆਜ਼ ਚੱਕ ਚੱਕ ਫੜਾਈ ਜਾਂਦਾ, ਲੈ ਲੈ ਬਈ ਦਾਦੀ ਲੱਗੀ ਆ ਸਬਜ਼ੀ ਕੱਟਣ। ਇੱਧਰ ਦੇਖੋ, ਇਹ ਆ ਪੁੱਤ ਬਹੁਤ ਹੋ ਗਿਆ, ਇੰਨੇ ਥੋੜੀ ਪਾਉਣੇ ਆਪਾਂ ਭਿੰਡੀਆਂ 'ਚ, ਬੱਸ ਕਰ ਜੋ। ਲੈ ਲੈ ਵੀਰਾਜ, ਬੱਸ ਕਰ ਜੋ, ਲੈ ਲੈ। ਇੱਧਰ ਵੇਖੋ, ਜੇ ਇੰਨੇ ਪਿਆਜ਼ ਆਪਾਂ ਪਾਤੇ ਤੇ ਪਾਪਾ ਗੁੱਸੇ ਨਾ ਹੋਊ, ਦਾਦੂ ਗੁੱਸੇ ਨਹੀਂ ਹੋਣਗੇ ਕਿ ਤੁਸੀਂ ਤਾਂ ਸਾਰੇ ਪਿਆਜ਼ ਇੱਕ ਦਿਨ 'ਚ ਖਤਮ ਕਰਤੇ, ਵੀ ਹੁਣ ਤੁਹਾਨੂੰ ਹੋਰ ਲਿਆ ਕੇ ਦਈਏ ਅਸੀਂ, ਹੈਂ? ਲਿਆਓ, ਦਿਓ ਮੈਨੂੰ, ਦੇ ਦਿਓ, ਛਿੱਲਾਂ ਦੇ ਦਿਓ ਮੈਨੂੰ। ਇਹਨੇ ਇਦਾਂ ਪਿਆਜ਼ਾਂ ਦੇ ਨਾਲ ਖੇਡੀ ਜਾਣਾ, ਆਲੂਆਂ ਦੇ ਨਾਲ, ਬਸ ਇਦਾਂ ਖੇਡ ਖੇਡ ਕੇ ਫਿਰ ਇੱਥੇ ਹੀ ਫਿਰ ਰੱਖ ਜਾਣੇ। ਲੈ ਹੁਣ ਆ ਦੇਖੋ, ਪੱਤੇ ਲਾਹ ਲਾਹ ਕੇ, ਲੈ।
ਹੁਣ ਇਹਦਾ ਹੱਥ ਜਾਣ ਲੱਗ ਗਿਆ, ਅੱਡੀਆਂ ਦੇਖੋ ਥੱਲੇ ਚੁੱਕੀ। ਚਲੋ ਸੋਹਣੇ ਬੱਚ, ਓਕੇ ਓਕੇ ਬੱਚ, ਫਿਨਿਸ਼ ਬੱਚ। ਚਲੋ ਸਾਰਿਆਂ ਨੂੰ ਬਾਏ ਕਰੋ, ਇੱਧਰ ਕਰੋ ਮੂੰਹ ਮੇਰੇ ਵੱਲੀ। ਸੋਹਣਾ, ਅਸੀਂ ਆ ਲੌਕ ਇਹਦੇ ਤੋਂ ਲਾਏ ਸੀਗੇ ਵੀ ਡਰੋ ਖੋਲਦਾ ਤੇ ਸਾਰੇ ਪੱਟ ਪੱਟ ਕੇ ਸੁੱਟ ਤੇ। ਬੜਾ ਖਰਾਬ ਬੰਦਾ ਇਹ। ਜਿਹੜਾ ਰਾਜਵੀਰ ਜਵੰਦਾ ਦਾ ਐਕਸੀਡੈਂਟ ਹੋਇਆ ਹਨਾ, ਬਹੁਤ ਸੁਣ ਕੇ, ਦੇਖ ਕੇ ਉਹਦੀਆਂ ਵੀਡੀਓਸ ਬਹੁਤ ਦੁੱਖ ਹੁੰਦਾ। ਪਰਮਾਤਮਾ ਅੱਗੇ ਅਰਦਾਸ ਕਰਦੇ, ਗੁਰੂ ਸਾਹਿਬ ਤੰਦਰੁਸਤੀ ਚੜ੍ਹਦੀ ਕਲਾ ਰੱਖਣ। ਐਸੇ ਬੱਚਿਆਂ ਦੀ, ਐਸੇ ਵੀਰਾਂ ਦੀ ਲੋੜ ਆ ਜਿਹੜੇ ਕੋਈ ਪੰਜਾਬ ਦੇ ਮਤਲਬ ਜਿਹੜਾ ਯੂਥ ਆ ਉਹਨੂੰ ਕੋਈ ਸਹੀ ਸੇਧ ਦਿੰਦੇ ਆ ਹਨਾ, ਤੇ ਨਹੀਂ ਤਾਂ ਐਰੇ ਗੈਰੇ ਤਾਂ ਵਾਧੂ ਪਏ ਆ। ਪਰਮਾਤਮਾ ਅੱਗੇ ਅਰਦਾਸ ਕਰਦੇ ਆ, ਨਿੱਕੇ ਨਿੱਕੇ ਬੱਚੇ ਆ ਉਹਦੇ, ਗੁਰੂ ਸਾਹਿਬ ਤੰਦਰੁਸਤੀਆਂ ਰੱਖਣ। ਹਾਏ, ਇੱਧਰ ਦੇਖੋ ਭਾਈ ਸਾਹਿਬ ਜੀ ਕਾਲੇ ਲੈ, ਜਿਹੜਾ ਦੂਜੇ ਨੰਬਰ ਤੇ ਡਰੋ ਆ ਉਹਦੇ ਚੋਂ ਕੱਢ ਕੱਢ ਕੇ ਉੱਪਰ ਰੱਖੀ ਜਾਂਦਾ, ਕਿੱਡੇ ਕੰਮ ਲੱਗਾ ਹੋਇਆ। ਸਾਰੇ ਖਿਲਾਰ ਤੇ ਹੁਣ ਉੱਤੋਂ ਹੁਣ ਫੇਰ ਥੱਲੇ ਰੱਖੀ ਜਾਂਦਾ। ਬਹੁਤ ਕੰਮ ਲੱਗਾ, ਬਿਜੀ ਆ ਵੀਰਾਜ ਸਿੰਘ, ਬਿਜੀ ਆ, ਕਿਸੇ ਦੀ ਗੱਲ ਨਹੀਂ ਸੁਣਦਾ। ਇੰਨੇ ਤਾਂ ਮੈਨੂੰ ਫੜਾ ਤੇ ਇੱਧਰ, ਦਾਦੀ ਰੱਖ ਲਾ। ਪਿਆਜ਼ ਛੋਟੇ ਆ ਨਾ, ਤੇ ਇਹਦੇ ਹੱਥਾਂ 'ਚ ਵੀ ਆ ਜਾਂਦੇ ਆ, ਅੱਗੇ ਹੁੰਦੇ ਵੱਡੇ। ਆਵੇ ਅੱਗੇ ਤਾਂ ਆਪਣੇ ਏਡੇ ਏਡੇ ਹੁੰਦੇ ਪਿਆਜ਼ ਆ, ਵੱਡਾ ਵਾ ਇੱਕ ਰਹਿ ਗਿਆ ਸੀਗਾ ਤੇ ਆਹ ਛੋਟੇ ਆ। ਲੈ ਲੈ, ਕਿੱਡੇ ਕੰਮ ਲੱਗਾ ਆ। ਜਸਪ੍ਰੀਤ ਲਿਆਈ ਕੱਪੜੇ ਲਾਹ ਕੇ, ਧੁੱਪੇ ਦਾ ਫਟਾਫਟ ਸੁੱਕ ਜਾਂਦੇ। ਲੈ ਵਿਰਾਜ ਸਿੰਘ। ਪਰ ਵੇਲੋ ਇਹ ਬਚਪਨ ਕੀ ਚੀਜ਼ ਹੈ ਹਨਾ, ਮੁੜ ਕੇ ਨਹੀਂ ਲੱਭਣਾ। ਬਚਪਨ ਚੀਜ਼ ਹੀ ਐਸੀ ਆ, ਤਰਸਦੇ ਆ ਵਾਪਸ ਬਚਪਨ ਨੂੰ। ਵਿਰਾਜ, ਮੈਂ ਸਬਜ਼ੀ ਬਣਾਉਣੀ ਭਿੰਡੀਆਂ ਦੀ, ਕੀ ਹੈਲਪ ਕਰੇਂਗਾ ਮੇਰੀ?
ਆਵੇ ਉਹ ਗੰਢੇ ਤੇ ਤਾਂ ਰੱਖੀ ਜਾਂਦਾ ਵਿਚਾਰਾ।
ਆਹੋ, ਵੇਖ ਤਾਂ ਸਹੀ ਢੇਰੀ ਲਾ ਤੀ। ਭਿੰਡੀਆਂ ਨਾ ਬੜੀਆਂ ਸੋਹਣੀਆਂ ਕੱਚੀਆਂ ਕੱਚੀਆਂ ਏ। ਕੀ ਬੰਦਾ ਰੋਜ਼ ਖਾਵੇ ਸਬਜ਼ੀ। ਕੱਲ ਨੂੰ ਪਬਲਿਕ ਛੁੱਟੀ ਆ ਇੱਥੇ ਚੀਨੀਆਂ ਦਾ, ਕੱਲ ਨੂੰ ਹੈਗਾ 76ਵਾਂ ਨੈਸ਼ਨਲ ਡੇ ਤੇ ਉਹਦੀ ਛੁੱਟੀ ਆ ਕੱਲ ਨੂੰ ਸਾਰਿਆਂ ਨੂੰ। ਫਿਰ ਆਪਾਂ ਥੋੜੀ ਜਿਹੀ ਬਣਾਉਣੇ ਸਬਜ਼ੀ, ਹੈ ਕਿ ਨਹੀਂ? ਲਓ ਜੀ, ਘਰੋਂ ਆਪਾਂ ਚੱਲ ਪਏ ਆ ਪਲੇ ਸੈਂਟਰ ਨੂੰ ਵਿਰਾਜ ਨੂੰ ਲੈ ਕੇ। Play centre, play ground, play ground. ਤੇ ਟਾਈਮ ਹੋ ਗਿਆ 4:45 ਦਾ। ਵਿਰਾਜ ਨੂੰ ਮੌਜ ਲੱਗੀ, ਬੈਠਾ ਮੌਜਾਂ ਨਾਲ ਵਿੱਚ। ਦੇਖਦੇ ਆਂ ਅੱਜ ਚੱਲ ਕੇ। ਕੱਲ ਨਹੀਂ, ਪਰਸੋਂ ਗਏ ਸੀ ਹਨਾ? ਪਰਸੋਂ ਗਏ ਸੀ। ਦਿਖਾਉਣੇ ਆ ਤੁਹਾਨੂੰ ਵੀ ਜਾ ਕੇ।
ਇਹਦੇ 'ਚ ਜਾਣਾ ਆਪਾਂ ਗੇਮ ਸੈਂਟਰ 'ਚ। ਆ ਉਧਰ ਲਾ ਬੇਟੇ, ਥੱਲੇ ਹੀ ਆਵੇ।
ਖਾਣਾ ਵੀ ਅੰਦਰ ਨਹੀਂ ਜਾ ਸਕਦੇ, ਸਿਗਰਟ ਵੀ ਨਹੀਂ।
ਕਿੱਡਾ ਕਾਹਲਾ ਪਿਆ ਵਾ, ਮੇਰਾ ਹੱਥ ਖਿੱਚੀ ਜਾਂਦਾ ਵੀ ਚੱਲੀਏ। ਹਾਏ, ਹਾਂ, ਓਹੋ ਓਹੋ। ਹੂੰ ਹੂੰ। ਅੱਛਾ।
又冚親啦！
ਹੂੰ।
唔得嘅，冇
坐唔係坐兩個嘅，你坐一個嘅，你哋兩個坐啊，唔可以咁樣嘅喎。
ਅੱਛਾ ਅੱਛਾ। ਹੂੰ। ਹੂੰ। ਠੀਕ। ਅੱਛਾ। ਹੂੰ। ਹੂੰ।
ਕੀ ਕਰਦਾ?
ਅੱਛਾ। ਹੂੰ।
ਹੋਰ ਵਧੀਆ। ਵੀਰਾਜ ਭੱਜਿਆ ਹੀ ਫਿਰਦਾ, ਚਾਅ ਨਹੀਂ ਚੱਕਿਆ ਜਾਂਦਾ।